Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਨਾਲ ਵਾਲੀ ਸਕਰੀਨ ਦੇ ਉੱਤੇ ਤੁਸੀਂ ਇੱਕ ਵੀਡੀਓ ਦੇਖ ਰਹੇ ਜੇ। ਇਸ ਵੀਡੀਓ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੁਰਸਿੱਖ ਵੀਰ ਦਸਤਾਰ ਸਜਾਉਂਦਾ ਹੋਇਆ ਨਜ਼ਰ ਆਊਗਾ। ਪਰ ਇਹ ਦਸਤਾਰ ਕਿਸ ਤਰੀਕੇ ਨਾਲ ਸਜਾਈ ਜਾ ਰਹੀ ਹੈ, ਸਾਰਿਆਂ ਤੋਂ ਵੱਡਾ ਪੁਆਇੰਟ ਇਹ ਆ। ਆਪਾਂ ਇਸ ਵੀਡੀਓ ਦੇ ਵਿੱਚ ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ, ਇਹ ਕਿਹੜਾ ਵੀਰ ਆ, ਕਿੱਥੋਂ ਆ ਔਰ ਇਸ ਨੇ ਕਿਸ ਪ੍ਰਕਾਰ ਸਿੱਖ ਕੌਮ ਦਾ ਨਾਮ ਵੀ ਰੋਸ਼ਨ ਕੀਤਾ। ਇਹਨਾਂ ਨੇ ਕਿਸ ਪ੍ਰਕਾਰ ਸਕੇਟਿੰਗ ਕਰਦੇ ਹੋਏ ਕਿੱਥੇ ਕੀਤੀ, ਕਦੋਂ ਕੀਤੀ, ਕਿਵੇਂ ਕੀਤੀ, ਇਹ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਹਾਡਾ ਸਾਰਿਆਂ ਦਾ ਇੱਕ ਛੋਟਾ ਜਿਹਾ ਫਰਜ਼ ਆ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਗੱਲ ਸਾਰਿਆਂ ਤੱਕ ਪਹੁੰਚ ਸਕੇ। ਬਹੁਤ ਸਾਰੇ ਵੀਰਾਂ ਨੂੰ ਸ਼ਿਕਾਇਤ ਹੁੰਦੀ, ਤੁਸੀਂ ਵੀਡੀਓ ਪੰਜਾਬੀ ਦੇ ਵਿੱਚ ਬੋਲਿਆ ਕਰੋ, ਪੰਜਾਬੀ ਦੇ ਵਿੱਚ ਬੋਲਿਆ ਕਰੋ। ਆਉਣ ਵਾਲੇ ਹਫਤੇ ਦੇ ਵਿੱਚ ਤੁਹਾਨੂੰ ਮੈਂ ਐਕਸਪਲੇਨ ਕਰ ਦੂੰਗਾ। ਆਪਾਂ ਇੱਕ ਲਾਈਵ ਕਰਾਂਗੇ ਜੈਪੁਰ ਵਾਲੇ ਮੁਸਲਮਾਨ ਵੀਰ ਦੇ ਨਾਲ, ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਹੈ ਔਰ ਉਹਨਾਂ ਦਾ ਪਰਿਵਾਰ ਵੀ ਸਾਰਾ ਸਿੱਖ ਸਜ ਚੁੱਕਿਆ ਵਾ ਤੇ ਉਹਨਾਂ ਦੇ ਬੱਚੇ ਵੀ ਦਸਤਾਰਾਂ ਸਜਾਉਂਦੇ ਨੇ, ਪਰ ਉਹ ਹੈ ਮੁਸਲਮਾਨ ਨੇ। ਹੁਣ ਉਹਨਾਂ ਦੇ ਬਾਰੇ ਆਪਾਂ ਲਾਈਵ ਕਰਾਂਗੇ ਉਹਨਾਂ ਦੇ ਨਾਲ, ਤਾਂ ਉਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ ਅਸੀਂ ਹਿੰਦੀ ਕਿਉਂ ਬੋਲਦੇ ਹਾਂ ਕੀ। ਪਰ ਅੱਜ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਵਾਲੇ ਇਸ ਵੀਡੀਓ ਦੇ ਵਿੱਚ। ਇਸ ਵੀਰ ਦਾ ਨਾਮ ਹੈਗਾ ਹੈ Gurpreet Singh Dhillon. National ranking skating tournament ਦੇ ਵਿੱਚ ਇਹਨਾਂ ਨੇ ਬਿਨਾਂ ਸੀਸੇ ਤੋਂ, ਦੇਖੋ ਤੁਸੀਂ ਵੀ, ਸਕੇਟਿੰਗ ਕਰਦੇ ਹੋਏ ਇਹਨਾਂ ਨੇ ਸਿਰ ਦੇ ਉੱਤੇ ਦਸਤਾਰ ਸਜਾਈ ਆ। ਇੱਕ ਤਰੀਕੇ ਦੇ ਨਾਲ ਤਾਂ ਇਹਨਾਂ ਨੇ ਰਿਕਾਰਡ ਹੀ ਬਣਾ ਦਿੱਤਾ। ਦੇਖੋ, ਪੰਜਾਬੀ ਜਾਂ ਸਾਡੇ ਸਿੱਖ ਨੇ ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚ ਚੁੱਕੇ ਨੇ। ਇਹਨਾਂ ਨੇ ਹਰ ਇੱਕ ਉਸ ਸਥਾਨ ਦੇ ਉੱਤੇ ਮੱਲਾਂ ਮਾਰੀਆਂ ਹੋਈਆਂ ਨੇ ਜਿੱਥੇ ਕੋਈ ਨਹੀਂ ਪਹੁੰਚ ਸਕਿਆ, ਉੱਥੇ ਸਾਡੇ ਪੰਜਾਬੀ, ਸਾਡੇ ਸਿੱਖ ਵੀਰ ਪਹੁੰਚ ਚੁੱਕੇ ਨੇ। ਪਰ ਕਈ ਥਾਵਾਂ ਤੇ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਵੀ ਥੋੜਾ ਗਲਤ ਪ੍ਰਭਾਵ ਪੈਂਦਾ। ਪਰ ਜਦੋਂ ਕਿਤੇ ਅਜਿਹਾ ਵੀਡੀਓ ਸਾਹਮਣੇ ਆਉਂਦਾ ਤਾਂ ਸਾਰਿਆਂ ਦਾ ਫਰਜ਼ ਹੁੰਦਾ ਉਸ ਨੂੰ ਸ਼ੇਅਰ ਕਰੋ ਔਰ ਅੱਗੇ ਤੋਂ ਅੱਗੇ ਹੋਰ ਜ਼ਿਆਦਾ ਸ਼ੇਅਰ ਹੋਵੇ ਉਹ ਔਰ ਲੋਕਾਂ ਤੱਕ ਇਹ ਗੱਲ ਪਹੁੰਚੇ ਕਿ ਬਿਨਾਂ ਸੀਸੇ ਤੋਂ ਇਹਨਾਂ ਨੇ ਸਕੇਟਿੰਗ ਕਰਦੇ ਹੋਏ ਇੱਥੇ ਇੱਕ ਨਵਾਂ ਰਿਕਾਰਡ ਬਣਾ ਦਿੱਤਾ। ਦੂਜਾ, ਬਿਨਾਂ ਸੀਸੇ ਤੋਂ ਸਕੇਟਿੰਗ ਕਰਦੇ ਹੋਏ ਸਿਰ ਦੇ ਉੱਤੇ ਦਸਤਾਰ ਸਜਾਉਣਾ, ਤੁਰਦੇ ਤੁਰਦੇ ਨਹੀਂ ਕੋਈ ਬੰਨ ਸਕਦਾ ਦਸਤਾਰ, ਤਾਂ ਦਸਤਾਰ ਸਜਾਉਣ ਦਾ ਕੰਮ ਇਹ ਤਾਜ ਸਜਾਉਣਾ, ਔਰ ਇਹਨਾਂ ਨੇ ਜੋ ਤਾਜ ਸਿਰ ਦੇ ਉੱਤੇ ਸਜਾਇਆ ਇਹ ਪੂਰੀ ਕੌਮ ਦੇ ਸਿਰ ਦੇ ਉੱਤੇ ਇਹਨਾਂ ਨੇ ਸਜਾ ਦਿੱਤਾ ਨਾਲ ਹੀ। ਔਰ ਇਹਨਾਂ ਨੇ ਸਕੇਟਿੰਗ ਕਰਦੇ ਹੋਏ ਸਿਰ ਦੇ ਉੱਤੇ ਤਾਜ ਸਜਾਇਆ। ਤਾਜ ਸਜਾ ਕੇ ਇਹਨਾਂ ਦਾ ਜੋ ਵੀਡੀਓ ਹੈ ਇਹ ਸਾਰਾ ਕੁਝ ਹੋਇਆ ਅੰਮ੍ਰਿਤਸਰ ਲੋਹਰਕਾ ਰੋਡ ਦੇ ਉੱਤੇ, The Wheel Skating Rink, Amritsar Loharka Road. Thank you team Fly Skater and for giving chance to perform an opening ceremony. ਤੇ ਸਕੇਟਿੰਗ ਦੀ ਇੱਥੇ ਕੋਈ ਓਪਨਿੰਗ ਸਰਮਨੀ ਸੀਗੀ ਇਹਨਾਂ ਵੀਰਾਂ ਦੀ, ਤੇ ਉਸ ਤੋਂ ਬਾਅਦ ਇੱਥੇ ਇਹਨਾਂ ਨੂੰ ਬੁਲਾਇਆ ਗਿਆ। ਇਹਨਾਂ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਢਿੱਲੋਂ। ਔਰ ਇਹ ਜੋ ਵੀਡੀਓ ਸੀਗਾ ਇੰਸਟਾਗ੍ਰਾਮ ਤੇ ਇੱਕ ਵੀਰ ਨੇ ਪਾਇਆ ਹੋਇਆ ਸੀ, ਢਿੱਲੋਂ ਟਰਬਨ ਅਕੈਡਮੀ ਵਾਲਿਆਂ ਨੇ। ਸੋ ਉਹਨਾਂ ਦਾ ਵੀ ਨਾਮ ਲੈਣਾ ਜ਼ਰੂਰੀ ਹੈ ਵੀ ਉਹਨਾਂ ਨੇ ਇਸ ਵੀਡੀਓ ਪਾ ਕੇ ਲੋਕਾਂ ਦੇ ਸਾਹਮਣੇ ਗੱਲ ਰੱਖੀ। ਔਰ ਇਹਨਾਂ ਨੇ ਜਦੋਂ ਇਹ ਵੀਡੀਓ ਪਾਇਆ ਨਾ, ਇਹਦੇ ਉੱਤੇ ਦੇਖਿਆ ਸ਼ਬਦ ਇਹਨਾਂ ਨੇ ਕੀ ਲਿਖੇ, ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਸਦਕਾ ਦਾਸ ਆਈ ਗੁਰੀ ਢਿੱਲੋਂ, ਗੁਰਪ੍ਰੀਤ ਸਿੰਘ ਢਿੱਲੋਂ, ਨੈਸ਼ਿਕ ਕੌਮ ਦਾ ਇਹਨਾਂ ਨੇ ਮਾਣ ਸਨਮਾਨ ਵਧਾਇਆ, ਪੰਜਾਬ ਦਾ ਮਾਣ ਸਨਮਾਨ ਇਹਨਾਂ ਨੇ ਵਧਾਇਆ ਸਕੇਟਿੰਗ ਕਰਦੇ ਹੋਏ ਸਿਰ ਦੇ ਉੱਤੇ ਦਸਤਾਰ ਸਜਾ ਕੇ। ਸੋ ਹੁਣ ਆਪ ਸਾਰਿਆਂ ਦਾ ਫਰਜ਼ ਹੈ ਕਿ ਇਸ ਵੀਡੀਓ ਨੂੰ ਸਕੇਟਿੰਗ ਕਰਾਉਂਦੇ ਹੋਏ ਹਰ ਜਗ੍ਹਾ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਮਿਲਾਂਗੇ ਅਜਿਹੇ ਕਿਸੇ ਨਵੇਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।